ਇਹ ਤੁਹਾਨੂੰ ਦਿਖਾ ਰਿਹਾ ਹੈ ਜੀ, ਚਰਚ ਹੈ ਜੋ ਦਿਊ ਦੇ ਵਿੱਚ ਬਣਿਆ ਹੋਇਆ ਹੈ ਔਰ 1610 ਵਿੱਚ ਇਹਦੀ ਕੰਸਟਰਕਸ਼ਨ ਸ਼ੁਰੂ ਕੀਤੀ ਗਈ ਸੀ ਔਰ 1850 ਤੱਕ ਇਹ ਬਣਦਾ ਰਿਹਾ। ਤੁਸੀਂ ਦੇਖੋ ਅੱਗੇ ਇਹਦੀ ਬਿਲਡਿੰਗ, ਦੋ ਮੰਜ਼ਿਲਾ ਬਿਲਡਿੰਗ ਬਣੀ ਹੋਈ ਹੈ ਔਰ ਇਹ ਕੱਚੀਆਂ ਇੱਟਾਂ ਦੇ ਵਿੱਚ ਬਣਿਆ। ਬਹੁਤ ਵੱਡਾ ਏਰੀਆ, ਇਹਦਾ ਮੇਨ ਗੇਟ ਹੈ। ਇਹ ਪਹਿਲਾਂ ਵੀ ਅਸੀਂ ਇੱਥੇ ਗਏ ਸੀਗੇ, ਤਾਂ ਮੈਂ ਤੁਹਾਨੂੰ ਅੱਗੇ ਦਿਖਾਉਣ ਦੀ ਆ। ਇਹਦੇ ਅੱਗੇ ਦੇਖੋ ਵੀ ਕਿੱਡੀ ਵੱਡੀ ਬਿਲਡਿੰਗ ਹੈ। ਇਹ 1610 ਦਾ ਟਾਈਮ ਹੈ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਦੇ ਜਿਹੜਾ ਟਾਈਮ ਦੀ ਗੱਲ ਮੈਂ ਕਰ ਰਿਹਾ। ਤੇ ਇਹ ਲਗਾਤਾਰ ਇਹਦੀ ਕੰਸਟਰਕਸ਼ਨ ਚੱਲਦੀ ਰਹੀ ਹੈ। ਇਹਦੇ ਅੱਗੇ ਪਾਰਕ ਬਣਾਇਆ ਹੋਇਆ ਹੈ, ਉਹ ਅੱਗੇ ਇਹਦਾ ਮੇਨ ਗੇਟ ਹੈ। ਇਹ ਪੁਰਤਗਾਲੀਆਂ ਨੇ, ਜਿਵੇਂ ਦਮਨ, ਦਿਊ, ਗੋਆ ਵਿੱਚ ਉਹਨਾਂ ਦਾ ਕਬਜ਼ਾ ਰਿਹਾ ਹੈ, ਉਹਨਾਂ ਨੇ ਈਸਾਈ ਧਰਮ ਨਾਲ ਉਹ ਸੰਬੰਧ ਰੱਖਦੇ ਸੀ, ਉਹਨਾਂ ਨੇ ਇਹਨੂੰ ਲਗਾਤਾਰ ਇਹਦੀ ਕੰਸਟਰਕਸ਼ਨ ਕਰਦੇ ਰਹੇ। ਇਹਦੇ ਵਿੱਚ ਆਹ ਮੇਨ ਗੇਟ ਤੋਂ ਜਾ ਕੇ ਹਜੇ ਵੀ ਪ੍ਰੇਅਰ ਹੁੰਦੀ ਹੈ, ਬੜਾ ਸੋਹਣਾ, ਅੰਦਰੋਂ ਵੀ ਵੈਲ ਮੇਨਟੇਨਡ ਹੈ ਇਹ। ਤਾਂ ਮੇਰਾ ਕਹਿਣ ਦਾ ਮਤਲਬ ਹੈ ਵੀ ਇਹਨਾਂ ਨੇ ਆਪਦੀਆਂ ਪੁਰਾਣੀਆਂ ਬਿਲਡਿੰਗਸ ਆ ਦੇਖੋ, ਉੱਪਰ ਤੁਸੀਂ ਦੇਖ ਰਹੇ ਆ, ਉੱਪਰ ਕੱਚਾ ਵੀ ਦਿਸਦਾ ਹੋਊਗਾ ਤੁਹਾਨੂੰ, ਤਾਂ ਇਹਨਾਂ ਨੇ ਪ੍ਰੀਜ਼ਰਵ ਕਰਕੇ ਰੱਖੀਆਂ ਹੋਈਆਂ।